ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਡਿਜ਼ਾਈਨਰ ਸੂਟ ਲੈ ਕੇ ਆਏ ਜੀ। ਬਹੁਤ ਸੋਹਣੇ ਸੂਟ ਹੈ ਤੇ ਅਲੱਗ-ਅਲੱਗ ਸੂਟ ਹੋਣਗੇ, ਜਿਵੇਂ ਸਿੰਗਲ ਸਿੰਗਲ ਜਾਂ ਦੋ ਸੂਟ ਹੋਣਗੇ ਬਸ ਨਾਲ ਦੇ, ਤੇ ਪ੍ਰਾਈਸ ਅਲੱਗ-ਅਲੱਗ ਹੈ ਜੀ ਸਾਰੇ ਸੂਟਾਂ ਦਾ। ਉਹ ਮੈਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਦੱਸੀ ਜਾਣੇ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਆਨਲਾਈਨ ਹੀ ਪੇਮੈਂਟ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਆ ਕਰੋ, ਅਲੱਗ ਤੋਂ ਹੁੰਦੇ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ ਤਾਂ ਨਾਲ ਦੀ ਨਾਲ ਕੋਰੀਅਰ ਚਾਰਜਿਸ ਪੁੱਛ ਕੇ ਪਹਿਲਾਂ ਹੀ ਕਨਫਰਮ ਕਰ ਲਿਆ ਕਰੋ ਜੀ, ਤੁਹਾਡੇ ਐਡਰੈਸ ਦੇ ਅਕੋਰਡਿੰਗ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਯੈਲੋ ਲੈਮਨ ਜਿਹਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ ਕਰੀਮ ਦੇ ਵਿੱਚ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟ ਨੂੰ। ਤੇ ਬੜਾ ਪਿਆਰਾ ਪ੍ਰਿੰਟ ਦੇ ਵਿੱਚ ਨੈਕ ਤੇ ਬਹੁਤ ਸੋਹਣਾ ਵਰਕ ਹੋਇਆ, ਬਹੁਤ ਪਿਆਰਾ ਨੈਕ ਬਣਿਆ ਹੋਇਆ ਮਸ਼ੀਨੀ ਵਰਕ ਦੇ ਨਾਲ। ਕੋਈ ਨੈਕ ਤੇ ਕੁਝ ਲਗਾਉਣ ਦੀ ਲੋੜ ਨਹੀਂ ਕਿਉਂਕਿ ਆਲਰੇਡੀ ਪੂਰਾ ਨੈਕ ਰੈਡੀ ਹੈ। ਬਹੁਤ ਸੋਹਣਾ ਸੂਟ ਹੈ ਤੇ ਘੇਰੇ ਤੇ ਬੜੀ ਪਿਆਰੀ ਕਰੋਸ਼ੀਆ ਲੇਸ ਲੱਗੀ ਹੋਈ ਹੈ ਕਾਟਨ ਦੀ। ਇਹ ਤੁਸੀਂ ਘੇਰੇ ਤੇ ਰੱਖਣੀ ਹੈ, ਘੇਰੇ ਤੇ ਰੱਖ ਲਓ, ਚਾਹੇ ਤੁਸੀਂ ਸਲੀਵਸ ਤੇ ਵੀ ਯੂਜ਼ ਕਰ ਸਕਦੇ ਹੋ ਜੀ, ਇਹਨੂੰ ਬਾਜੂ ਤੇ ਲਗਾ ਸਕਦੇ ਹੋ। ਯੈਲੋ ਕਲਰ ਦੇ ਵਿੱਚ ਤੇ ਇਸ ਦੇ ਨਾਲ ਹੈਗਾ ਆਪਣੇ ਕੋਲ ਨਾਲ ਪਲੇਨ ਬਾਟਮ ਹੈ ਜੀ, ਸੇਮ ਯੈਲੋ ਕਲਰ ਦੇ ਵਿੱਚ ਹੀ ਪਲੇਨ ਬਾਟਮ ਤੇ ਨਾਲ ਬੜਾ ਪਿਆਰਾ ਦੁਪੱਟਾ। ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਵਰਕ ਕੀਤਾ ਹੋਇਆ ਫੋਰ ਸਾਈਡ ਤੇ ਨਾਲ ਲੇਸ ਵੀ ਲੱਗੀ ਹੋਈ ਹੈ, ਵਿੱਚ ਦੁਪੱਟੇ ਦੇ ਬੂਟੀ ਹੈ। ਲੈਂਥ ਪੂਰੀ ਹੈ ਜੀ ਦੁਪੱਟੇ ਦੀ, ਬਸ ਥੋੜੀ ਚੌੜਾਈ, ਥੋੜਾ ਡਿਜ਼ਾਈਨਰ ਸੂਟ ਹੈ, ਚੌੜਾਈ ਵਜੋਂ ਘੱਟ ਹੈ ਪਰ ਲੈਂਥ ਪੂਰੀ ਹੈ। ਬਹੁਤ ਪਿਆਰੇ ਲੱਗਦੇ ਆ ਜੇ ਆਪਾਂ ਸਾਈਡ ਤੇ ਲੈਣਾ ਹੋਵੇ ਦੁਪੱਟਾ, ਇਹ ਬਹੁਤ ਸੋਹਣੇ ਲੱਗਦੇ ਆ। ਵੈਸੇ ਸਿਰ ਤੇ ਲਏ ਹੋਏ ਵੀ ਤਿਲਕਦੇ ਨਹੀਂ ਹੈਗੇ ਬਿਲਕੁਲ ਵੀ। ਬੜਾ ਪਿਆਰਾ ਸੂਟ ਹੈ ਤੇ ਦੇਖੋ ਸੂਟ ਦੀ ਲੁੱਕ, ਬਹੁਤ ਪਿਆਰਾ ਸੂਟ। ਪੱਚੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਪੰਜ ਪੰਜ ਜ਼ੀਰੋ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬੜਾ ਪਿਆਰਾ ਅਨੀਅਨ ਪਿੰਕ ਕਲਰ ਹੈ, ਪਿੰਕ ਪਿਆਜੀ ਕਲਰ ਸੇਮ ਦੇ ਵਿੱਚ ਹੀ।
ਸੋਹਣਾ ਪ੍ਰਿੰਟ। ਪਹਿਲਾਂ ਤਾਂ ਪ੍ਰਿੰਟ ਜ਼ਰੂਰ ਦੇਖਿਆ ਕਰੋ ਸੂਟ ਦਾ, ਕਿਉਂਕਿ ਬਹੁਤ ਪਿਆਰਾ ਹੁੰਦਾ। ਕਈ ਵਾਰ ਤਾਂ ਸੂਟ ਐਵੇਂ ਲੱਗਦਾ ਪ੍ਰਿੰਟ ਤੇ ਹੀ ਆਪਾਂ ਨੂੰ ਬਹੁਤ ਪਿਆਰਾ ਲੱਗਦਾ, ਅਟਰੈਕਟ ਕਰਦਾ ਹੁੰਦਾ ਪ੍ਰਿੰਟ। ਤੇ ਨੈਕ ਤੇ ਬੜਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਨੈਕ ਤੇ, ਤੇ ਘੇਰੇ ਤੇ ਬਹੁਤ ਸੋਹਣੀ ਲੇਸ ਲੱਗੀ ਹੋਈ ਹੈ, ਕਰੋਸ਼ੀਆ ਲੇਸ। ਇਹਨੂੰ ਆਪਾਂ ਸਲੀਵਸ ਤੇ ਵੀ ਯੂਜ਼ ਕਰ ਸਕਦੇ ਹਾਂ। ਤੇ ਨਾਲ ਪਲੇਨ ਬਾਟਮ ਤੇ ਨਾਲ ਬੜਾ ਪਿਆਰਾ ਇਸਦਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ। ਦੁਪੱਟੇ ਤੇ ਬਹੁਤ ਸੋਹਣਾ ਵਰਕ ਹੈ ਤੇ ਵਿੱਚ ਬੂਟੀ ਹੈ ਜੀ ਦੁਪੱਟੇ ਤੇ ਸਾਰੇ। ਬੜਾ ਪਿਆਰਾ ਸੂਟ ਪੱਚੀ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਦੋ ਸੂਟ ਦਿਖਾਏ ਆ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦੋ ਕਲਰ, ਪੱਚੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ। ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ। ਕਾਟਨ ਬਹੁਤ ਜ਼ਿਆਦਾ ਫਾਈਨ ਹੈ ਜੀ ਇਹ ਵਾਲੇ ਸੂਟ ਦੀ, ਬਹੁਤ ਜ਼ਿਆਦਾ ਫਾਈਨ ਕਾਟਨ ਦੇ ਨਾਲ, ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ। ਤੇ ਇੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਜੁਆਇੰਟਰ ਲੇਸ ਪਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਸ਼ਰਟ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਦੇਖੋ, ਬਹੁਤ ਸੋਹਣੀ ਲੇਸ ਦੇ ਨਾਲ ਡਿਜ਼ਾਈਨਿੰਗ ਤੇ ਨੈਕ ਬੜੀ ਪਿਆਰੀ ਬਣਾਈ ਹੈ। ਇਹ ਲੇਸਿਸ ਦੇ ਨਾਲ ਆਲਰੇਡੀ ਪੂਰੀ ਨੈਕ ਰੈਡੀ ਹੈ, ਬਟਨਸ ਲੱਗੇ ਹੋਏ ਆ। ਇਹ ਦੇਖੋ, ਬਹੁਤ ਪਿਆਰਾ। ਇਹਨੂੰ ਸੂਟ ਨੂੰ ਤੁਹਾਨੂੰ ਕੁਝ ਵੀ ਲਗਾਉਣ ਦੀ ਲੋੜ ਨਹੀਂ, ਪੂਰੀ ਡਿਜ਼ਾਈਨਿੰਗ ਬੜੀ ਪਿਆਰੀ ਹੋਈ ਹੈ। ਘੇਰੇ ਤੇ ਵੀ ਦੇਖ ਸਕਦੇ ਹੋ, ਜੁਆਇੰਟਰ ਲੇਸ ਪਾ ਕੇ ਨੀਚੇ ਘੇਰੇ ਤੇ ਹੈਂਗਿੰਗ ਲੇਸ ਲੱਗੀ ਹੋਈ ਹੈ। ਪ੍ਰਿੰਟਿੰਗ ਬੜੀ ਪਿਆਰੀ ਹੈ ਤੇ ਇਸ ਦੇ ਨਾਲ ਬੜੀ ਪਿਆਰੀ ਜ਼ਿਗਜ਼ੈਗ ਦੇ ਵਿੱਚ ਬਾਟਮ ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ। ਦੁਪੱਟਾ ਬੜਾ ਪਿਆਰਾ, ਦੁਪੱਟੇ ਤੇ ਡਬਲ ਲੇਸ ਲੱਗੀ ਹੋਈ ਹੈ। ਦੇਖੋ, ਇਹ ਵੀ ਬਰੀਕ ਤੇ ਇਹ ਵੀ, ਇਹ ਸਾਰੀ ਲੇਸ ਫੋਰ ਸਾਈਡ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੁਪੱਟਾ ਪੂਰਾ ਢਾਈ ਮੀਟਰ ਦਾ ਤੇ ਪੱਲਿਆਂ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਦੇਖੋ, ਇਹ ਵੀ ਲੇਸ ਲੱਗੀ ਹੋਈ ਹੈ ਡਬਲ, ਇਹ ਵੀ ਲੇਸ ਲੱਗੀ ਹੋਈ ਹੈ ਤੇ ਬੜੇ ਪਿਆਰੇ ਲਟਕਣ ਲੱਗੇ ਹੋਏ ਆ ਬਹੁਤ ਪਿਆਰੇ ਦੁਪੱਟੇ ਤੇ। ਪੂਰਾ ਢਾਈ ਮੀਟਰ ਦਾ ਦੁਪੱਟਾ। ਦੇਖੋ ਲੁੱਕ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਵਿੱਚ ਸੇਮ ਚ ਹੈਗਾ ਆਪਣੇ ਕੋਲ। ਇਹ ਦੇਖੋ, ਬੜਾ ਪਿਆਰਾ ਪੀਚ ਗਾਜਰੀ ਜੀ ਟੋਨ ਹੈ ਸੂਟ ਦੀ। ਆਲਰੇਡੀ ਬੜੀ ਪਿਆਰੀ ਲੇਸਿਸ ਲੱਗੀਆਂ, ਨੈਕ ਪੂਰਾ ਰੈਡੀ ਹੈ, ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ, ਜੁਆਇੰਟਰ ਲੇਸ ਪਾ ਕੇ ਨਾਲ ਬਾਟਮ ਦਾ ਫੈਬਰਿਕ ਅਟੈਚ ਕੀਤਾ ਹੋਇਆ।
ਜਿਗਜ਼ੈਗ ਦੇ ਵਿੱਚ ਬਾਟਮ ਤੇ ਪਿਓਰ ਮਲਮਲ ਕਾਟਨ ਦਾ ਹੀ ਦੁਪੱਟਾ। ਦੁਪੱਟੇ ਤੇ ਕਿੰਨੀ ਪਿਆਰੀ ਲੇਸ, ਡਬਲ ਲੇਸ ਘੇਰੇ ਤੇ, ਤੇ ਫੋਰ ਸਾਈਡ ਵੀ ਡਬਲ ਲੇਸ ਲੱਗੀ ਹੋਈ ਹੈ। ਦੇਖੋ, ਪੂਰੇ ਦੁਪੱਟੇ ਤੇ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਡਬਲ ਡਬਲ ਲੇਸ ਲੱਗੀ ਹੋਈ ਹੈ, ਬੜੀ ਪਿਆਰੀ। ਪੂਰਾ ਢਾਈ ਮੀਟਰ ਦਾ ਦੁਪੱਟਾ। ਛੱਬੀ ਸੌ ਪ੍ਰਾਈਸ ਹੈ ਜੀ ਸੂਟ ਦਾ, ਛੱਬੀ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਦੋ ਸੂਟ ਮੈਂ ਤੁਹਾਨੂੰ ਇੱਕ ਪ੍ਰਾਈਸ ਦੇ ਵਿੱਚ ਦਿਖਾਉਂਗੀ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਇਹ ਗ੍ਰੀਨ ਜੀ ਟੋਨ ਤੇ ਹੈ, ਫਰੋਜ਼ੀ ਪ੍ਰਿੰਟ ਦੇ ਨਾਲ, ਵਿਦਆਊਟ ਲਾਈਨਿੰਗ ਸੂਟ ਬਣਨਾ। ਬੇਸ ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ ਹੈ, ਪੈਰਟ ਗ੍ਰੀਨ ਜਿਹਾ ਬੇਸ ਹੈ ਤੇ ਬਲੂ ਫਰੋਜ਼ੀ ਕਲਰ ਦਾ ਪ੍ਰਿੰਟ। ਨੈਕ ਬੜੀ ਪਿਆਰੀ ਚਿਕਨ ਦਾ ਵਰਕ ਕਰਕੇ ਨੈਕ ਰੈਡੀ ਕੀਤੀ ਹੋਈ ਹੈ। ਨੈਕ ਆ ਗਈ, ਪ੍ਰਿੰਟਿੰਗ ਬਹੁਤ ਪਿਆਰੀ, ਨਾ ਜ਼ਿਆਦਾ ਪ੍ਰਿੰਟ ਵੱਡਾ ਨਾ ਛੋਟਾ। ਘੇਰੇ ਤੇ ਬਹੁਤ ਸੋਹਣੀ ਲੇਸ ਲੱਗੀ ਹੋਈ ਹੈ ਤੇ ਔਰਗੈਂਜ਼ਾ ਦੀ ਲੇਸ ਨੀਚੇ ਲੱਗੀ ਹੋਈ ਹੈ ਘੇਰੇ ਤੇ। ਵਿਦਆਊਟ ਲਾਈਨਿੰਗ ਸੂਟ ਬਣਨਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਇਹਦਾ। ਤੇ ਇਹ ਹੈਗੀ ਹੈ ਬਾਟਮ। ਬਾਟਮ ਤੇ ਔਰਗੈਂਜ਼ਾ ਸੁਪੀਰੀਅਰ ਲੇਸ ਲੱਗੀ ਹੋਈ ਹੈ। ਚਾਹੇ ਤੁਸੀਂ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਤੁਹਾਡੀ ਚੋਇਸ ਹੈ ਤੁਸੀਂ ਕੀ ਬਣਾਉਣਾ ਨਾਲ। ਤੇ ਨਾਲ ਹੈਗਾ ਬੜਾ ਪਿਆਰਾ ਮਲਮਲ ਕਾਟਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ, ਬਹੁਤ ਸੋਹਣਾ ਦੁਪੱਟਾ। ਤੇ ਦੁਪੱਟੇ ਦੇ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਇੱਕ ਤਰ੍ਹਾਂ ਦਾ ਵਰਕ ਹੀ ਹੈ ਜੀ। ਇਹ ਪਿਓਰ ਔਰਗੈਂਜ਼ਾ ਤੇ ਬਣੀ ਹੋਈ ਹੈ ਇਹ ਲੇਸ, ਜਿਵੇਂ ਆਪਾਂ ਵਰਕ ਕਰਦੇ ਹਾਂ ਪੂਰੇ ਕਟਾਮ, ਬਹੁਤ ਸੋਹਣਾ ਇਹ ਹੈਗਾ ਇਸ ਦੇ ਨਾਲ ਦੁਪੱਟਾ। ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ। ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੱਚੀ ਸੌ ਪ੍ਰਾਈਸ ਹੈ। ਤੇ ਨੈਕਸਟ ਸੂਟ ਦਿਖਾਣੇ, ਇਹ ਸਿੰਗਲ ਹੀ ਹੈ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਨੈਕਸਟ ਆ ਗਿਆ ਬੜਾ ਪਿਆਰਾ ਕਰੀਮ ਬੇਸ 'ਚ ਤੇ ਬਲੂ ਕਲਰ ਦੀ ਪ੍ਰਿੰਟਿੰਗ ਵਿੱਚ, ਬਹੁਤ ਸੋਹਣਾ ਪ੍ਰਿੰਟ ਬਲੂ ਕਲਰ ਦੇ ਵਿੱਚ, ਰਾਇਲ ਬਲੂ ਕਲਰ ਦੀ ਪ੍ਰਿੰਟਿੰਗ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ ਕਰੀਮ ਦੇ ਵਿੱਚ। ਨੈਕ ਬੜਾ ਪਿਆਰਾ ਬਣਿਆ ਹੋਇਆ, ਬਟਨਸ ਲੱਗੇ ਹੋਏ ਆ, ਬਹੁਤ ਸੋਹਣੀ ਡਿਜ਼ਾਈਨਿੰਗ ਨੈਕ ਤੇ ਆ ਗਈ। ਬਹੁਤ ਪਿਆਰਾ ਪ੍ਰਿੰਟ ਹੈ। ਤੇ ਨਾਲ ਹੈਗਾ ਬਾਟਮ। ਬਾਟਮ ਤੇ ਬੜਾ ਪਿਆਰਾ ਚਿਕਨ ਵਰਕ ਹੋਇਆ ਬਾਟਮ ਤੇ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਤੁਹਾਡੀ ਚੋਇਸ ਹੈ ਤੁਸੀਂ ਕੀ ਬਣਾਉਣਾ ਨਾਲ। ਇਹ ਬਾਟਮ ਹੈ ਜੀ, ਬਾਟਮ ਤੇ ਵਰਕ ਆ ਗਿਆ, ਚਿਕਨ ਵਰਕ ਹੋਇਆ ਬਾਟਮ ਤੇ।
ਤੇ ਨਾਲ ਹੈਗਾ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਪਿਓਰ ਮਲਮਲ ਕਾਟਨ ਦਾ, ਪੂਰਾ ਢਾਈ ਮੀਟਰ ਦਾ। ਤੇ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਚਿਕਨ ਵਰਕ ਹੋਇਆ ਵਿੱਚ ਪੱਲਿਆਂ ਤੇ। ਇਹ ਦੇਖੋ, ਇਸ ਸਾਈਡ ਵੀ ਬੜਾ ਪਿਆਰਾ ਚਿਕਨ ਵਰਕ ਤੇ ਫੋਰ ਸਾਈਡ ਬੜੀ ਪਿਆਰੀ ਕਰੋਸ਼ੀਆ ਲੇਸ ਬਰੀਕ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਵਿਦਆਊਟ ਲਾਈਨਿੰਗ ਸੂਟ ਬਣਨਾ, ਬਿਲਕੁਲ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਸੂਟ ਦਿਖਾਉਂਦੇ ਹਾਂ। ਇਹ ਉਹ ਵੀ ਸਿੰਗਲ ਸੀਗਾ, ਬੜਾ ਪਿਆਰਾ ਲਾਈਨਿੰਗ ਦੇ ਵਿੱਚ ਹੈ। ਇਹ ਵੀ ਵਿਦਆਊਟ ਲਾਈਨਿੰਗ ਬਣਨਾ ਸੂਟ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨੂੰ ਸੂਟ ਨੂੰ। ਤੇ ਨੈਕ ਤੇ ਹੈਂਡ ਵਰਕ ਹੋਇਆ, ਨੈਕ ਤੇ ਬੜਾ ਪਿਆਰਾ ਹੈਂਡ ਵਰਕ ਹੈ, ਸਾਰਾ ਹੱਥ ਦਾ ਕੰਮ ਹੈ ਜੀ ਨੈਕ ਤੇ। ਬੜੀ ਪਿਆਰੀ ਲਾਈਨਿੰਗ ਦੇ ਵਿੱਚ ਸ਼ਰਟ ਵਿਦਆਊਟ, ਬਹੁਤ ਸੋਹਣਾ। ਇਹ ਤੁਸੀਂ ਦੇਖ ਸਕਦੇ ਹੋ, ਕੋਈ ਟਰਾਂਸਪੇਰੈਂਟ ਨਹੀਂ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਣਾ। ਤੇ ਨਾਲ ਹੈਗੀ ਹੈ ਪ੍ਰਿੰਟਡ ਬਾਟਮ ਤੇ ਮਲਮਲ ਕਾਟਨ ਦਾ ਹੀ ਦੁਪੱਟਾ ਜੀ ਇਹਦੇ ਨਾਲ। ਦੁਪੱਟਾ ਕਿੰਨਾ ਪਿਆਰਾ, ਪਿਓਰ ਮਲਮਲ ਕਾਟਨ ਦਾ, ਬਹੁਤ ਪਿਆਰਾ ਸੂਟ ਹੈ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹਦੇ ਵਿੱਚ ਇੱਕ ਕਲਰ ਮੈਂ ਤੁਹਾਨੂੰ ਹੋਰ ਦਿਖਾਣੀ ਹੈ। ਇਹ ਬੜਾ ਸੋਹਣਾ ਮੌਵ ਜਿਹਾ ਕਲਰ ਸੀਗਾ ਕਾਲਸ ਤੇ, ਤੇ ਇਹ ਵਾਲਾ ਹੈਗਾ ਬੜਾ ਸੋਹਣਾ ਬਰਾਊਨ, ਨੈਕ ਤੇ ਸਾਰਾ ਹੈਂਡ ਵਰਕ ਹੋਇਆ, ਨੈਕ ਤੇ ਹੈਂਡ ਵਰਕ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਹੈਗੀ ਹੈ ਬਾਟਮ ਇਸ ਦੀ ਪ੍ਰਿੰਟ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ। ਪੂਰੇ ਢਾਈ ਮੀਟਰ ਦੇ ਦੁਪੱਟੇ ਹੋਣਗੇ, ਵਿਦਆਊਟ ਲਾਈਨਿੰਗ ਸੂਟ ਬਣਨਾ, ਕੋਈ ਲਾਈਨਿੰਗ ਦੀ ਲੋੜ ਨਹੀਂ। ਜਿਵੇਂ ਗਰਮੀ ਹੈ, ਗਰਮੀਆਂ ਦੇ ਅਕੋਰਡਿੰਗ ਬੈਸਟ ਸੂਟ ਹੈ ਜੀ ਅੱਜ ਦੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਹੈ ਵਾਲੇ ਸੂਟ ਦਾ ਵੀ। ਨੈਕਸਟ ਸੂਟ ਦਿਖਾਉਂਦੇ ਹਾਂ। ਬੜਾ ਪਿਆਰਾ ਪੀਚ ਬਦਾਮੀ ਕਲਰ ਹੈ ਸੂਟ ਦਾ ਤੇ ਬੜਾ ਸੋਹਣਾ ਲਾਈਨਿੰਗ ਦੇ ਵਿੱਚ, ਨੈਕ ਤੇ ਬਹੁਤ ਸੋਹਣਾ ਵਰਕ ਨੈਕ ਤੇ ਹੋਇਆ, ਸਾਰਾ ਹੈਂਡ ਵਰਕ ਹੈ ਜੀ ਜਿਹੜਾ ਨੈਕ ਤੇ ਹੋਇਆ। ਚਿਕਨ ਦਾ ਪੈਚ ਲਗਾ ਕੇ ਲੇਸਿਸ ਦੀ ਡਿਜ਼ਾਈਨਿੰਗ ਹੈ, ਉੱਪਰ ਹੈਂਡ ਵਰਕ ਕੀਤਾ ਹੋਇਆ। ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ ਇਹਦੀ। ਬਦਾਮੀ ਜਿਹਾ ਕਲਰ ਹੈ ਤੇ ਨਾਲ ਪਲੇਨ ਕਾਟਨ ਦੀ ਬਾਟਮ ਤੇ ਇਸ ਦੇ ਨਾਲ ਹੈਗਾ ਕੋਟੇ ਦਾ ਦੁਪੱਟਾ, ਕੋਟਾ ਦੁਪੱਟਾ ਜੀ ਨਾਲ ਪ੍ਰਿੰਟਡ।
ਪਿਓਰ ਕੋਟੇ ਦਾ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ ਤੇ ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਕੀਤੀ ਹੋਈ ਹੈ। ਬਹੁਤ ਸੋਹਣੀ ਬਰੀਕ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬੜਾ ਪਿਆਰਾ ਸੂਟ ਹੈ ਵੀ, ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਗ੍ਰੀਨ ਕਲਰ, ਸੇਮ ਦੇ ਵਿੱਚ ਹੀ ਹੈ ਗ੍ਰੀਨ ਕਲਰ। ਬਹੁਤ ਸੋਹਣਾ ਵਰਕ ਨੈਕ ਤੇ, ਪ੍ਰੋਪਰ ਨੈਕ ਰੈਡੀ ਹੋਈ ਹੋਈ ਹੈ, ਬੜੀ ਪਿਆਰੀ ਹੈਂਡ ਵਰਕ ਦੇ ਨਾਲ ਚਿਕਨ ਪੈਚ ਲਗਾ ਕੇ, ਕਾਟਨ ਦੀ ਬਾਟਮ ਨਾਲ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ। ਦੁਪੱਟੇ ਪੂਰੇ ਢਾਈ ਮੀਟਰ ਦੇ ਹੋਣਗੇ, ਬਿਲਕੁਲ ਸੌਫਟ ਦੇ ਵਿੱਚ ਪਿਓਰ ਕੋਟੇ ਦੇ ਵਿੱਚ ਦੁਪੱਟੇ ਤੇ ਪ੍ਰੋਪਰ ਫਿਨਿਸ਼ਿੰਗ ਬਰੀਕ ਲੇਸ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਤੇ ਨੈਕਸਟ ਸੂਟ ਦਿਖਾਨੀ ਹੈ, ਯੈਲੋ ਕਲਰ ਦੇ ਵਿੱਚ ਹੈ ਜੀ, ਬੜਾ ਪਿਆਰਾ ਲਾਈਟ ਜਿਹਾ ਯੈਲੋ, ਗਰਮੀਆਂ ਦੇ ਅਕੋਰਡਿੰਗ ਕੋਈ ਲਾਈਨਿੰਗ ਨਹੀਂ ਲੱਗਣੀ ਕਿਸੇ ਵੀ ਸੂਟ ਨੂੰ। ਬਹੁਤ ਸੋਹਣਾ ਪ੍ਰਿੰਟ ਹੈ ਤੇ ਨੈਕ ਬੜੀ ਪਿਆਰੀ ਰੈਡੀ ਹੋਈ ਹੋਈ ਹੈ, ਸਾਰਾ ਹੈਂਡ ਵਰਕ ਕੀਤਾ ਹੋਇਆ, ਅੰਗਰਖਾ ਸਟਾਈਲ ਦੇ ਵਿੱਚ ਨੈਕ ਬਣੀ ਹੋਈ ਹੈ। ਇਹ ਡੋਰੀ ਜੇ ਤੁਸੀਂ ਲਗਾ ਕੇ ਰੱਖਣੀ ਹੈ ਤਾਂ ਲਗਾ ਲਿਓ, ਜੇ ਤੁਸੀਂ ਰਿਮੂਵ ਕਰਨੀ ਹੈ ਤਾਂ ਰਿਮੂਵ ਵੀ ਹੋ ਜਾਣੀ ਹੈ ਜੀ। ਇਹ ਬੜੀ ਪਿਆਰੀ ਨੈਕ ਬਣੀ ਹੈ ਤੇ ਬੜਾ ਸੋਹਣਾ ਪ੍ਰਿੰਟ, ਯੈਲੋ ਕਲਰ ਦੇ ਵਿੱਚ ਸੂਟ ਹੈ ਤੇ ਨਾਲ ਪ੍ਰਿੰਟਿੰਗ ਬਾਟਮ ਤੇ ਬਹੁਤ ਸੋਹਣਾ ਮਲਮਲ ਕਾਟਨ ਦਾ ਢਾਈ ਮੀਟਰ ਦਾ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ ਪਿਓਰ ਮਲਮਲ ਕਾਟਨ ਦੇ ਦੁਪੱਟੇ ਆ ਜੀ, ਬਿਲਕੁਲ ਸੌਫਟ ਦੇ ਵਿੱਚ ਪੂਰੇ ਢਾਈ ਮੀਟਰ ਦੇ ਤੇ ਪ੍ਰੋਪਰ ਫਿਨਿਸ਼ਿੰਗ ਬਰੀਕ ਲੇਸ ਦੇ ਨਾਲ ਦੇਖੋ ਹਰੇਕ ਦੁਪੱਟੇ ਦੀ ਕੀਤੀ ਹੋਈ ਹੈ। ਬਹੁਤ ਸੋਹਣੀ ਫਿਨਿਸ਼ਿੰਗ ਹੈ ਜੀ ਲੇਸਿਸ ਦੇ ਵਿੱਚ ਵੀ। ਤੇ ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ ਵੀ। ਇਹ ਸਿੰਗਲ ਹੀ ਹੈ ਯੈਲੋ ਕਲਰ ਦੇ ਵਿੱਚ, ਬਾਈ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.